ਰਾਤ ਨੂੰ ਅਚਾਨਕ ਇੱਕ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਘਰ ਦਾ ਸਾਰਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਜਾਂਦਾ। ਪਰਿਵਾਰ ਰਾਤ ਨੂੰ ਸੁੱਤਾ ਪਿਆ ਸੀ ਤਾਂ ਅਚਾਨਕ ਸ਼ਾਰਟ ਸਰਕਟ ਦੇ ਨਾਲ ਪੂਰੇ ਘਰ ਦੇ ਵਿੱਚ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਘਰ ਦਾ ਸਮਾਨ ਸੜ ਕੇ ਸੁਆਹ ਹੋ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਹੀ ਗੁਆਂਢੀਆਂ ਨੂੰ ਭਿਣਕ ਲੱਗਦੀ ਹੈ ਕਿ ਗੁਆਂਢ ਦੇ ਘਰ ਵਿੱਚੋਂ ਅੱਗ ਨਿਕਲ ਰਹੀ ਹੈ, ਉਸ ਤੋਂ ਬਾਅਦ ਗੁਆਂਢੀ ਪਹੁੰਚਦੇ ਨੇ, ਪਾਣੀ ਦੀ ਮਦਦ ਦੇ ਨਾਲ ਜਿਹੜਾ ਗਾ ਅੱਗ ਤੇ ਕਾਬੂ ਪਾਇਆ ਜਾਂਦਾ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਤਾਂ ਮੌਕੇ ਤੇ ਫਾਇਰ ਬ੍ਰਿਗੇਡ ਵੀ ਜਿਹੜੀ ਹੈ ਪੁੱਜਦੀ ਹੈ, ਤਾਂ ਉਸ ਦੇ ਵੱਲੋਂ ਪੂਰੀ ਅੱਗ ਤੇ ਜਿਹੜਾ ਹੈਗਾ ਕਾਬੂ ਪਾਇਆ ਗਿਆ। ਤਾਂ ਪਰਿਵਾਰ ਸੁੱਤਾ ਪਿਆ ਸੀਗਾ ਤਾਂ ਉਸ ਤੋਂ ਬਾਅਦ ਹੀ ਅਚਾਨਕ ਇਹ ਅੱਗ ਲੱਗ ਜਾਂਦੀ ਹੈ, ਤਾਂ ਹੌਲੀ ਹੌਲੀ ਪੂਰੇ ਘਰ ਦੇ ਵਿੱਚ ਅੱਗ ਜਿਹੜੀ ਹੈ ਉਹ ਲੱਗ ਜਾਂਦੀ ਹੈ, ਪਰ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਅ ਹੋ ਗਿਆ ਹੈ। ਘਰ ਦੇ ਵਿੱਚ ਜਿਹੜੀਆਂ ਔਰਤਾਂ ਸੁੱਤੀਆਂ ਪਈਆਂ ਸੀਗੀਆਂ, ਉਹਨਾਂ ਨੂੰ ਜਿਹੜਾ ਅੱਗ ਦਾ ਧੂੰਆਂ ਚੜ੍ਹਿਆ, ਉਸ ਤੋਂ ਬਾਅਦ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪੂਰੀ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੇ ਗਾਂਧੀ ਨਗਰ ਦੇ ਵਿੱਚ ਵਾਪਰੀ ਹੈ। ਇੱਕ ਸੈਨੇਟਰੀ ਦਾ ਜਿਹੜਾ ਕੰਮ ਕਰਦਾ ਸੀ, ਦੁਕਾਨ ਚਲਾਉਂਦਾ ਸੀਗਾ ਜੋ ਸ਼ਖਸ, ਉਹ ਰਾਤ ਨੂੰ ਆਪਣੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਸੁੱਤਾ ਪਿਆ ਸੀ। ਜਦੋਂ ਸੁੱਤਾ ਪਿਆ ਸੀ ਤਾਂ ਅਚਾਨਕ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਜਾਂਦੀ ਹੈ। ਜਦੋਂ ਅੱਗ ਲੱਗ ਜਾਂਦੀ ਹੈ ਤਾਂ ਮੌਕੇ ਤੇ ਜਿਹੜਾ ਜਿੰਨਾ ਸਮਾਨ ਪਿਆ ਸੀਗਾ ਉਹ ਸੜ ਕੇ ਸੁਆਹ ਹੋ ਜਾਂਦਾ। ਨੁਕਸਾਨ ਵੀ ਕਾਫੀ ਹੋਇਆ, ਪਰ ਜਾਨੀ ਨੁਕਸਾਨ ਤੋਂ ਜ਼ਰੂਰ ਜਿਹੜਾ ਹੈਗਾ ਬਚਾਅ ਹੋ ਗਿਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿਸ ਤਰ੍ਹਾਂ ਜਿਹੜੀ ਹੈ ਅੱਗ ਪੂਰੇ ਘਰ ਦੇ ਵਿੱਚ ਫੈਲੀ, ਉਸ ਤੋਂ ਬਾਅਦ ਜਿਹੜਾ ਪੂਰੇ ਘਰ ਦੇ ਵਿੱਚ ਪਿਆ ਸਮਾਨ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲਿਆ, ਪਰ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਅ ਹੋ ਗਿਆ, ਕਿਉਂਕਿ ਬੜੀ ਮੁਸ਼ਕਲਾਂ ਦੇ ਨਾਲ ਆਂਢੀਆਂ ਗੁਆਂਢੀਆਂ ਦੇ ਵੱਲੋਂ ਜਿਹੜਾ ਘਰ 'ਚ ਦਾਖਲ ਹੋ ਕੇ ਪੂਰੇ ਪਰਿਵਾਰ ਨੂੰ ਜਿਹੜਾ ਗਾ ਬਚਾਇਆ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਫਾਇਰ ਬ੍ਰਿਗੇਡ ਪੁੱਜਦੀ ਹੈ, ਜਿਸ ਤੋਂ ਬਾਅਦ ਅੱਗ ਤੇ ਜਿਹੜਾ ਗਾ ਕਾਬੂ ਪਾਇਆ ਗਿਆ। ਤਾਂ ਇਹ ਤਸਵੀਰਾਂ ਸ਼੍ਰੀ ਮੁਕਤਸਰ ਸਾਹਿਬ ਦੇ ਗਾਂਧੀ ਨਗਰ ਦੀਆਂ ਤਸਵੀਰਾਂ ਨੇ, ਜਿੱਥੇ ਜਿਹੜੀ ਹੈ ਅਚਾਨਕ ਅੱਗ ਲੱਗ ਜਾਂਦੀ ਹੈ। ਪਰਿਵਾਰ ਸੁੱਤਾ ਪਿਆ ਸੀ ਤਾਂ ਸੁੱਤੇ ਪਏ ਪਰਿਵਾਰ ਦੇ ਦੌਰਾਨ ਜਿਹੜਾ ਇਹ ਸ਼ਾਰਟ ਸਰਕਟ ਅਚਾਨਕ ਘਰ ਦੇ ਵਿੱਚ ਹੋ ਜਾਂਦਾ ਤਾਂ ਪੂਰੇ ਘਰ ਦੇ ਵਿੱਚ ਅੱਗ ਜਿਹੜੀ ਹੈ ਉਹ ਫੈਲ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹਫੜਾ ਦਫੜੀ ਵਾਲਾ ਮਾਹੌਲ ਜ਼ਰੂਰ ਬਣ ਜਾਂਦਾ, ਕਿਉਂਕਿ ਜਦੋਂ ਅਚਾਨਕ ਅਜਿਹੀ ਖਬਰ ਜਿਹੜੀ ਆਸ-ਪਾਸ ਇਲਾਕੇ ਦੇ ਵਿੱਚ ਫੈਲਦੀ ਹੈ ਤਾਂ ਜ਼ਰੂਰ ਹਫੜਾ ਦਫੜੀ ਵਾਲਾ ਮਾਹੌਲ ਬਣ ਜਾਂਦਾ। ਤਾਂ ਮੌਕੇ ਤੇ ਜਿੰਨੇ ਆਂਢੀ ਗੁਆਂਢੀ ਸੀਗੇ ਉਹ ਮੌਕੇ ਤੇ ਪੁੱਜਦੇ ਨੇ ਤਾਂ ਬੜੀ ਮੁਸ਼ਕਲ ਦੇ ਨਾਲ ਜਿਹੜਾ ਹੈਗਾ ਪਰਿਵਾਰ ਨੂੰ ਘਰੋਂ ਬਾਹਰ ਕੱਢਿਆ ਗਿਆ।
ਪਤਾ ਲੱਗਿਆ ਜਦੋਂ ਅੱਗ ਲੱਗੀ ਸੀ?
ਵੀਰੇ, ਸਾਨੂੰ ਕਾਲ ਆਈ ਸੀਗੀ ਇੱਥੋਂ ਇਹਨਾਂ ਦੇ ਘਰ ਤੋਂ ਵੀ ਘਰ ਨੂੰ ਅੱਗ ਲੱਗੀ ਹੋਈ ਆ ਗਾਂਧੀ ਨਗਰ 'ਚ, ਤੇ ਅਸੀਂ ਤੁਰੰਤ ਆਪਦਾ ਐਕਸ਼ਨ ਲੈਂਦੇ ਹੋਏ ਇੱਥੇ ਪਹੁੰਚ ਕੇ ਅੱਗ ਤੇ ਕੰਟਰੋਲ ਪਾਇਆ। ਆ ਕੇ ਜਿਹੜੀ ਅੱਗ ਲੱਗੀ ਸੀ ਉਹਨੂੰ ਚੰਗੀ ਤਰ੍ਹਾਂ ਬੁਝਾ ਕੇ ਕੰਟਰੋਲ ਕਰਕੇ ਹੁਣ ਇਸ ਟਾਈਮ ਅੱਗ ਕੰਟਰੋਲ ਆ ਸਾਰੀ ਤੇ ਬੁਝ ਚੁੱਕੀ ਆ।
ਮੇਰਾ ਨਾਮ ਰੋਸ਼ਨ ਲਾਲ ਹੈ ਜੀ, ਗਲੀ ਨੰਬਰ ਅਸੀਂ 3, ਕਿੰਨੀ ਗਲੀ ਨੰਬਰ ਆਪਣਾ? ਗਲੀ ਨੰਬਰ 3। ਗਲੀ ਨੰਬਰ 3 ਆ ਜੀ, ਵਾਰਡ ਨੰਬਰ 30 ਹੈ। ਠੀਕ ਹੈ ਜੀ। ਅਸੀਂ ਤਾਂ ਸੁੱਤੇ ਪਏ ਸੀਗੇ ਸਾਰੇ, ਅਸੀਂ ਤਾਂ ਨਾਲ ਪਿੰਡ ਮੇਰੇ ਕੁੜਮੀ ਆਏ।
ਕੀ ਗੱਲ ਬਣੀ ਜੀ?
ਠੀਕ ਹੈ ਜੀ। ਉਹ ਕੁਦਰਤੀ ਸਾਨੂੰ ਪਤਾ ਲੱਗਿਆ ਤੇ ਸਾਰੇ ਮਹੱਲੇ ਵਾਲੇ ਸਾਥੀ ਆ ਗਏ ਦਫਾ ਦਫ। ਉਦੋਂ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ, ਉਹਨਾਂ ਨੂੰ ਬੜਾ ਸਾਡਾ ਸਹਿਯੋਗ ਦਿੱਤਾ।
ਅੱਗ ਕਿੰਨੀ ਸੀਗੀ ਜੀ?
ਠੀਕ ਹੈ। ਹਾਂਜੀ, ਇੱਕ ਕਮਰੇ ਸੀਗੀ ਸਰਕਟ।
ਮਤਲਬ ਕਿੰਨੀ ਤੇਜ਼ ਬਹੁਤ ਸੀ ਅੱਗ?
ਹਾਂ, ਅੱਗ ਹਾਂ ਵਾਹਵਾ ਸੀਗੀ ਜੀ। ਬੂਹਾ ਬਾਵਾ ਭੰਨ ਕੇ ਤੇ ਕੱਢਿਆ ਅੰਦਰ।
ਤੇ ਅੱਗ ਤੇ ਕਿਵੇਂ ਕੰਟਰੋਲ ਕੀਤਾ?
ਅੱਗ ਤੇ ਅਸੀਂ ਆਂਢ ਗੁਆਂਢ ਪੈਪਾਂ ਲਈਆਂ ਜੀ, ਬਾਲਟੀਆਂ ਨਾਲ ਪਾਣੀ ਪੂਣੀ ਪਾਇਆ ਸਾਰਿਆਂ ਨੇ, ਮਹੱਲੇ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ ਸਾਡਾ ਤੇ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਕੀ ਕੁਛ ਸੜਿਆ ਜੀ?
ਹੈਂ?
ਕੀ ਕੁਛ ਨੁਕਸਾਨ?
ਬਸ ਦੋ ਤਿੰਨ ਟੇਬਲ ਹੈ ਤੇ ਕੁਰਸੀਆਂ ਤੇ ਇੱਕ ਸੋਫਾ ਜੀ, ਤੇ ਦਰਵਾਜ਼ਿਆਂ ਦਾ ਨੁਕਸਾਨ ਤਾਂ ਤੁਹਾਨੂੰ ਹੋਰ ਪਤਾ। ਹਾਂਜੀ, ਆਹ ਤਿੰਨ ਚਾਰ ਪੱਖੇ ਜੀ ਉੱਤੇ ਲੱਗੇ ਸੀਗੇ ਜੀ, ਉਹ ਪੱਖਿਆਂ ਦਾ ਨੁਕਸਾਨ ਵੀ ਹੋਇਆ ਸਾਡਾ। ਹਾਂ।
ਤੇ ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਗਏ ਸੀਗੇ ਜੀ?
ਹਾਂ, ਫਿਰ ਇਹਨਾਂ ਦੇ ਵਿਚਾਰਿਆਂ ਨੂੰ ਉਦੋਂ ਨਾਲ ਦੀ ਨਾਲ ਹੀ ਆ ਗਏ ਵਿਚਾਰੇ ਟਾਈਮ ਸਿਰ। ਇਹਨਾਂ ਦੇ ਇਹ ਧੰਨਵਾਦੀ ਆ ਵਿਚਾਰਿਆਂ ਦਾ, ਬਹੁਤ ਵਧੀਆ ਸਾਥ ਦਿੱਤਾ ਇਹਨਾਂ ਨੇ ਸਾਡਾ ਭਰਾਵਾਂ ਨੇ।
ਓਕੇ।